ਭਾਣਜਾ ਆਇਆ ਮੇਰਾ ਰਾਮਪ੍ਰੀਤ ਤੇ ਨਾਲ ਆ ਮੇਰਾ ਮੁੰਡਾ, ਮੇਰਾ ਪੁੱਤ ਗੁਰਫਤਿਹ ਸਿੰਘ।
ਪਾਪਾ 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 ਦੇਖੀ, ਪਾਪਾ ਪਾਪਾ ਉਹ ਤਾਂ ਦੇਖ।
ਵਿੱਚ ਦੀ ਲਾਈਟ ਦਾ ਕੱਟ ਲੱਗ ਗਿਆ, 2-2.5 ਘੰਟੇ ਕੱਟ ਲੱਗਿਆ ਰਿਹਾ। ਹੁਣ ਆਈ ਨਹੀਂ ਪਤਾ, ਊਂ ਤਾਂ 8 ਵਜੇ ਤੱਕ ਦਾ ਟਾਈਮ ਸੀਗਾ, ਦੇਖੋ ਕਿੰਨੇ ਵਜੇ ਤੱਕ ਰਹੂਗੀ। ਬਾਕੀ ਤੜਕੇ ਕਹਿੰਦੇ 4 ਵਜੇ ਆਊ ਲਾਈਟ, ਫਿਰ ਇਸੇ ਕਿਆਰੇ 'ਚ ਹੀ ਛੱਡ ਜਾਂਗੇ ਪਾਣੀ।
ਚਲੋ ਬਾਈ।
ਲਓ ਬਾਈ, ਹੁਣ ਰਾਮਪ੍ਰੀਤ ਪੋਚੂ ਵੱਟਾਂ, ਦੇਖਦਾ ਮੁੰਡਾ ਕਿੰਨੀ ਕੁ ਪੱਟ ਪੋਚਦਾ।
ਮੈਂ ਇੱਥੋਂ ਨਹੀਂ ਪੁੱਛਦੀ ਆ। ਨਹੀਂ ਨਹੀਂ,
ਹੈਲੋ,
ਹਾਂ, ਇੱਥੋਂ ਭਰ ਟੱਕ ਟੱਕ ਭਰ, ਵਧੀਆ ਟੱਕ ਭਰ ਮਾਰ ਕੇ।
ਪਾਣੀ ਜਾਈ ਇਹਨਾਂ ਤੋਂ।
ਹਾਂ,
ਉਹ ਪੱਟੀ ਨਹੀਂ ਆਉਂਦਾ, ਇਹ ਭਰ ਲਿਆ।
ਥੋੜਾ ਜ਼ੋਰ ਲਾ, ਚੱਲ। ਹਾਂ, ਉੱਪਰ ਰੱਖ, ਉੱਪਰ ਆ ਇੱਥੇ। ਹੁਣ ਉੱਤੇ ਫੇਰਦੇ ਕਹੀ, ਇੱਧਰ ਨੂੰ ਫੇਰਦੇ। ਲੈ ਤੈਨੂੰ ਫਿਰ ਐਂ ਕਰਾਂਗੇ, ਹੁਣ 3-4 ਦਿਨ ਲੈ ਆਇਆ ਕਰਾਂਗੇ ਰੋਜ਼।
ਆਈਨੇ ਇੱਕਦਮ
ਬੱਟਾਂ ਪੋਚਣੀਆਂ ਤਾਂ ਸਿਖਾਈ ਦੇਣੀਆਂ ਨੇ ਤੈਨੂੰ ਫਿਰ ਛੁੱਟੀਆਂ ਚ।
ਆ ਮੈਂ ਵੀ ਆਇਆ ਕਰੂੰ ਰੋਜ਼। ਮੈਂ ਤਾਂ ਹੌਲੀ ਹੌਲੀ ਤੁਰੂੰਗਾ, ਰਾਤ ਲਵਾ ਦੂੰ ਪੂਰੀ।
ਆ ਇੱਧਰੋਂ ਵਧੀਆ ਪੋਚੀ ਜਾਂਦੀ ਹੈ, ਉਧਰ ਟੇਢਾ ਹੱਥ ਸੀ ਮੇਰਾ।
ਆ ਮੈਂ ਸਵਿਮਿੰਗ ਪੂਲ 'ਚ ਲੱਗਦਾ ਜਿਵੇਂ ਮੈਂ।
ਲਓ ਜੀ, ਅਸੀਂ ਸਾਰੇ ਜਾ ਰਹੇ ਹਾਂ ਖੇਤ, ਮੋਟਰਸਾਈਕਲ ਤੇ ਬਹਿ ਕੇ ਦੇਖਦੇ ਆ। ਪਿੱਛੇ ਰਾਮਪ੍ਰੀਤ ਬੈਠਾ ਆ, ਸਾਡਾ ਗੁਰਫਤਿਹ ਹੈ।
ਆ ਫਤਿਹ। ਹੈਲੋ ਗਾਇਸ,
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅਸੀਂ ਆ ਗਏ ਸੀ ਪੌਦ ਦੇਖਣ, ਨਾਲ ਮੇਰੇ ਭਾਣਜਾ ਆਇਆ ਮੇਰਾ ਰਾਮਪ੍ਰੀਤ ਤੇ ਨਾਲ ਆ ਮੇਰਾ ਮੁੰਡਾ, ਮੇਰਾ ਪੁੱਤ ਗੁਰਫਤਿਹ ਸਿੰਘ।
ਪਾਪਾ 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 ਦੇਖੀ, ਪਾਪਾ ਪਾਪਾ ਉਹ ਤਾਂ ਦੇਖ, ਮੇਰਾ ਸਕੂਲ ਕਿੰਨੀ ਕਿਤੋਂ ਆ ਗਏ।
ਹਾਂ, ਆਹ ਗੁਰਫਤਿਹ ਦਾ ਸਕੂਲ ਆ ਗਿਆ, ਉਹ ਅਕੈਡਮੀ ਆਹ ਦੇਖੋ। ਤੇ ਇੱਧਰ ਭਈਏ ਜੀਰੀ ਲਾਈ ਜਾਂਦੇ ਨੇ।
ਪਾਪਾ,
ਚੱਲ ਗਈ।
ਬਸ ਆਪਾਂ ਵੀ ਲਾ ਦੇਣੀ ਹੈਗੀ 2-3 ਦਿਨਾਂ ਤੱਕ।
ਮੇਰੇ ਸਕੂਲ 'ਚ ਟੱਪੇ ਆ ਗਏ, ਤੁਸੀਂ ਆ ਗਏ ਹੋ।
ਆਹ ਆਪਣੀ ਪੌਦ ਹੈਗੀ, ਪੌਦ 'ਚ ਪਾਣੀ ਹੈਗਾ ਗਾ। ਮੈਨੂੰ ਤਾਂ ਐ ਸੀ ਮਹਾ ਪਾਣੀ ਹੋਣਾ ਨਹੀਂਗਾ, ਇਹ ਸੜਤਾ ਹੋਊ ਗੁਰਦੀਪ ਨੇ। ਚੱਲੀਏ ਫਿਰ ਆਪਾਂ ਦੂਜੇ ਖੇਤ।
ਚਲੋ
ਚਲੋ ਬਸ ਕਰ, ਪਾਣੀ ਨੂੰ ਕੀ ਹੈ?
ਪਾਣੀ ਪੂਣੀ ਤਾਂ ਨਹੀਂ ਪੀਣਾ? ਤੂੰ ਪਾਣੀ ਪੀਣਾ ਸੀ?
ਪੀ ਲੈਣਾ
ਪਾਣੀ ਤਾਂ ਬੋਤਲ 'ਚ ਹੈਗਾ,
ਬੋਤਲ ਜੀ ਪੀਓ।
ਲਾ ਲਓ ਮੋਟਰਸਾਈਕਲ ਤੋਂ ਬੋਤਲ, ਉਹ 'ਚ ਪੀ ਲਓ।
ਮੈਨੂੰ ਵੀ ਗਰਮੀ ਲੱਗੀ ਹੁੰਦੀ ਹੈ, ਮੈਂ ਵੀ ਪਾਣੀ ਪੀਣਾ।
ਇੱਥੋਂ ਵਿਊ ਕਿੰਨਾ ਘੈਂਟ ਆਉਂਦਾ ਨਾ, ਕਿਆ ਹੀ ਬਾਤਾਂ ਨੇ।
ਅਕਾਲ ਅਕੈਡਮੀ ਪ੍ਰਮੁੱਖ
ਕਾਲ ਅਕੈਡਮੀ ਰਾਜ ਆ। ਮੈਨੂੰ ਵੀ ਤੇ ਆ ਮੈਂ ਵੀ ਮੁੜਕੀ ਮੁੜਕੀ ਆਇਆ
ਇੱਧਰ ਮੱਕੀਆਂ,
ਮਿੜਕੀ ਮਿੜਕੀ
ਨਹੀਂ ਆਇਆ ਸੀ। ਆ ਦੇਣਾ ਆ ਮੈਨੂੰ ਵੀ ਦੇ, ਮੈਨੂੰ ਵੀ ਦੇ।
ਇਹਨੂੰ ਵੀ ਪਿਆ ਦੇ ਥੋੜਾ ਜਿਹਾ। ਤੇ ਵੀ ਲੱਗਿਆ ਜੀ ਤੁਹਾਨੂੰ?
ਘਰੋਂ ਕੋਲਡ ਡਰਿੰਕ ਪੀ ਕੇ ਆਇਆ ਨਾਲੇ।
ਅੱਛਾ,
ਮੈਂ ਤਾਂ ਆਪ
ਚਲੋ ਇਹਨੂੰ ਬੰਦ ਕਰਕੇ ਪਾ ਦੇ। ਹੁਣ ਚੱਲਦੇ ਆਪਾਂ ਉਧਰਲੇ ਖੇਤ।
ਚਲੋ ਨਾ ਯਾਰ।
ਲਓ ਬਈ, ਅਸੀਂ ਸੂਏ ਸੂਏ ਜਾਈ ਜਾਂਦੇ ਆਗੇ ਖੇਤ ਨੂੰ। ਨਾਈ ਵਾਲੇ ਖੇਤ ਜਾਂਦੇ ਸੀ ਆਪਣੇ। ਤੇ ਇੱਧਰ ਰਾਮਪ੍ਰੀਤ ਬੱਕਰੀਆਂ ਦਿਖਾ। ਆ ਬੱਕਰੀਆਂ ਲਈ ਜਾਂਦਾ ਬਾਬਾ, ਚਰਾ ਕੇ ਲਿਆ ਹੋਊਗਾ। ਹੋਰ ਜੀ ਕੀ ਹਾਲ ਆ? ਵਧੀਆ ਵਧੀਆ।
ਇਹ ਕਿਆ ਬਣਾ ਦੇ?
ਲਾਈਟ ਵਗ ਗਈ ਸੀ ਵਿੱਚ ਦੀ, ਕੱਟ ਲੱਗ ਗਿਆ, 2-2.5 ਘੰਟੇ ਕੱਟ ਲੱਗਿਆ ਰਿਹਾ।
ਘੰਟਾ ਘੰਟਾ ਬਣਾ ਦੇ ਤੇਰਾ।
ਓ ਮਾਈ ਗॉड,
ਇਹ ਤੇਰਾ ਘੰਟਾ।
ਮੌਸਮ ਘੈਂਟ ਹੋ ਗਿਆ ਨਾ ਹੁਣ।
ਹੂੰ।
ਇੱਕ ਅੱਧੀ ਵੱਟ ਪੋਚਦਾ ਤੈਨੂੰ ਲਾਵਾਂ ਵੱਟ ਪੋਚਣ ਤੇ। ਰਾਮਪ੍ਰੀਤ ਪਚਾਊ ਪਈ ਸਾਡੇ ਨਾਲ ਵੱਟਾਂ। ਤੁਸੀਂ ਪੀਣਾ ਪਾਣੀ?
ਨਹੀਂ।
ਤੂੰ ਫਤਿਹ
ਉਹ ਪਾਣੀ ਚ ਫਿਰੇਗਾ ਤੇਰੇ ਗੰਦੇ ਪੈਰ ਤੇ।
ਹੋਰ ਲੈ, ਠੰਡ ਜੀ ਹੈਗੀ।
ਬੱਟਾਂ ਪੋਚਣ ਜਾ ਰਹੇ ਹਾਂ।
ਪੋਚੀ ਰਾਮਪ੍ਰੀਤ?
ਪੋਚ ਦੋ।
ਹਾਂ।
ਰਾਮਪ੍ਰੀਤ ਤੋਂ ਪਚਾਈਏ, ਤੂੰ ਪੋਚੇਗਾ?
ਆ ਜਾਣਾ, ਇੱਧਰ ਆਉਣਾ, ਖੜ ਜਾ ਮੈਂ।
ਮੈਂ ਆ ਜਾ।
ਵੀਡੀਓ ਬੰਦ ਕਰਦਾ ਮਾੜੀ।
ਕਰ ਦੇ।
ਚਲੋ ਬਾਈ ਉਹ।
ਲਓ ਬਾਈ, ਹੁਣ ਰਾਮਪ੍ਰੀਤ ਪੋਚੂ ਵੱਟਾਂ।
ਮੈਂ ਇੱਥੋਂ ਨਹੀਂ ਪੋਚਦੀ ਆ।
ਦੇਖਦਾ ਮੁੰਡਾ ਕਿੰਨੀ ਕੁ ਵੱਟ ਪੋਚਦਾ।
ਨਹੀਂ ਨਹੀਂ ਨਹੀਂ,
ਹੈਲੋ ਗਾਇਸ,
ਚੱਕ ਤਾਂ ਸਹੀ ਕਹੀ,
ਹੈਲੋ ਗਾਇਸ।
ਫਿਰ ਇਹ ਦੂਆ ਤੈਨੂੰ ਲਾਵਾਂ ਗਾਈਜ਼।
ਉਹ ਮੈਨੂੰ ਨਹੀਂ ਆਉਂਦਾ।
ਚੱਲ ਦੂਜੇ ਲੋਟ ਰੱਖਿਆ ਕਰ। ਕਹੀ ਪੁੱਠੀ ਬੜੀ ਬੈਠਾ ਹੈ। ਪਹਿਲਾਂ ਇੱਧਰ ਨੂੰ ਮੂੰਹ ਕਰ, ਇੱਧਰ ਨੂੰ ਮੂੰਹ ਕਰ, ਇੱਧਰ ਨੂੰ ਮੂੰਹ ਕਰ, ਇੱਧਰ ਨੂੰ ਮੂੰਹ ਕਰ।
ਓਏ ਉਦੋਂ
ਹਾਂ, ਇੱਥੋਂ ਭਰ ਟੱਕ, ਟੱਕ ਭਰ, ਵਧੀਆ ਟੱਕ ਭਰ ਮਾਰ ਕੇ।
ਪਾਣੀ ਜਾਈ ਇਹਨਾਂ ਦਾ।
ਹਾਂ,
ਉਹ ਪੱਟੀ ਨਹੀਂ ਆਂਦਾ, ਇਹ ਭਰ ਲਿਆ।
ਥੋੜਾ ਜ਼ੋਰ ਲਾ। ਚੱਲ ਹਾਂ, ਉੱਪਰ ਰੱਖ, ਉੱਪਰ ਆ ਇੱਥੇ। ਹੁਣ ਉੱਤੇ ਫੇਰ ਦੇ ਕਹੀ, ਇੱਧਰ ਨੂੰ ਫੇਰ ਦੇ। ਲੈ ਤੈਨੂੰ ਫਿਰ ਐਂ ਕਰਾਂਗੇ, ਹੁਣ 3-4 ਦਿਨ ਲੈ ਆਇਆ ਕਰਾਂਗੇ ਰੋਜ਼। ਬੱਟਾ ਪੋਚਣੀਆਂ ਤਾਂ ਸਿਖਾਈ ਦੇਣੀਆਂ ਨੇ ਤੈਨੂੰ ਫਿਰ।
ਆਈ ਨਹੀਂ ਤਾਂ
ਆ ਮੈਂ ਵੀ ਆਇਆ ਕਰੂੰ ਰੋਜ਼,
ਆਈ ਨਾ।
ਛੁੱਟੀਆਂ 'ਚ ਇੰਨਾ ਦਿਨ ਰਹੂੰਗਾ।
ਮੈਂ ਵੀ ਰੋਜ਼ ਆਇਆ ਕਰੂੰ,
ਤੂੰ ਤਾਂ ਪੁੱਤ ਜੇ ਛੋਟਾ ਹੈਗਾ, ਉਹ ਤਾਂ ਵੱਡਾ ਹੋ ਗਿਆ ਹੁਣ।
ਮੈਂ ਵੀ ਰੋਜ਼ ਆਇਆ।
ਆਪਾਂ ਨੀ ਖੇਤੀ ਕੁੱਤੀ ਕਰਨੀ ਹਲੇ।
ਹੋਰ ਕੀ ਕਰੇਗਾ?
ਆਪਾਂ ਦੇਖਦੇ ਹਾਂ ਕੁਛ ਹੋਰ ਕਰਾਂਗੇ।
ਲਓ ਬਈ, ਰਾਮਪ੍ਰੀਤ ਕਹਿੰਦਾ ਆਪਾਂ ਤਾਂ ਖੇਤੀ ਕਰਦੇ ਨਹੀਂਗੇ, ਤੇ ਹੋਰ ਕੀ ਕਰੇਗਾ ਦੱਸ ਵੀ। ਇੱਧਰ ਤੂੰ ਫਤਿਹ ਕੀ ਕਰੇਗਾ?
ਵੱਡਾ ਆਪ
ਮੈਂ ਤਾਂ ਅੱਖ ਰਮਣੂ
ਡਾਕਟਰ ਹੀ ਬਣੇਗਾ ਤੂੰ, ਪੜ੍ਹਦਾ ਤਾਂ ਇੰਨੀ ਗਾ, ਪੜ੍ਹ ਕੇ ਬਣ ਦਿੰਦੇ ਡਾਕਟਰ।
ਅਰੇ
ਇਹ ਪਰਸੈਂਟ।
ਸਾਲੇ।
ਦੇਖ ਹਜੇ ਤਾਂ ਮੇਰਾ ਟੇਢਾ ਹੱਥ ਹੈਗਾ, ਵੱਟ ਪੋਚਣੀ ਤਾਂ ਬਹੁਤ ਸੌਖੀ ਹੈ।
ਹੋਰ ਕੀ ਹੁੰਦੀ ਐ?
ਦੇਖ ਮੰਨਦੀ ਹੈ ਗੱਲ?
ਬਹੁਤ ਵਧੀਆ, ਵੈਰੀ ਨਾਈਸ, ਬਿਊਟੀਫੁਲ।
ਹਜੇ ਤਾਂ ਮੇਰਾ ਟੇਢਾ ਹੱਥ ਹੈ, ਜੇ ਤੂੰ ਇੱਧਰ ਵੀਡੀਓ ਬਣਾਵੇਂ ਇੱਧਰ ਸਹੀ ਆਊ, ਇੱਧਰ ਬਣੇ।
ਬਣਾ ਮੈਂ।
ਆਹ ਦੇ ਇਧਰੋਂ ਵਧੀਆ ਪੋਚੀ ਜਾਂਦੀ ਹੈ।
ਮੈਨੂੰ ਲੈ ਕੇ ਜਾਓ ਆ, ਮੈਨੂੰ ਤਾਂ ਲੈ ਕੇ ਜਾਓ।
ਤੂੰ ਆ ਜਾ ਪੁੱਤ ਤੁਰਿਆ।
ਆ, ਮੈਂ ਤਾਂ ਹੌਲੀ ਹੌਲੀ ਤੁਰੂੰਗਾ, ਰਾਤ ਲਵਾ ਦੂੰ ਪੂਰੀ।
ਆ ਦੇ ਇਧਰੋਂ ਵਧੀਆ ਪੋਚੀ ਜਾਂਦੀ ਹੈ। ਉਧਰ ਟੇਢਾ ਹੱਥ ਸੀ ਮੇਰਾ।
ਆ, ਮੈਂ ਸਵਿਮਿੰਗ ਪੂਲ 'ਚ ਲੱਗਦਾ ਜਿਵੇਂ ਮੈਂ ਸਵਿਮਿੰਗ ਪੂਲ 'ਚ।
ਉਹ ਤਾਂ ਮੈਂ ਘੰਟੇ 'ਚ ਪਹੁੰਚ ਜੂੰ ਧੁਰ ਤੱਕ ਬੱਟ ਗੱਲ ਕਰ।
ਟਾਈਮ ਨਹੀਂ ਹੈ।
ਹੁਣ ਤੁਸੀਂ ਹੋ ਨਾਲ, ਹਨੇਰਾ ਹੋ ਜੂ ਫਿਰ ਆਪਾਂ ਨੂੰ।
ਉਸ ਤੋਂ ਕੀ ਕਹਿਣਾ ਕਰ ਲੋ।
ਬਸ ਫਿਰ ਬਾਕੀ ਆਪਣਾ ਆ ਪਾਣੀ ਛੱਡਿਆ ਹੋਇਆ ਸੀਗਾ ਤੇ ਦਿਖਾ ਦੇ ਇੱਧਰ।
ਹਜੇ ਹੋ ਤੇ ਇੱਥੇ ਕੀ ਗਿਆ ਬਸ।
ਤੇ ਮੇਰੇ ਕਿੰਨੀ ਕਰੀ
ਯਾਰ
ਵਿੱਚ ਦੀ ਲਾਈਟ ਦਾ ਕੱਟ ਲੱਗ ਗਿਆ, 2-2.5 ਘੰਟੇ ਕੱਟ ਲੱਗਿਆ ਰਿਹਾ। ਹੁਣ ਆਈ ਨਹੀਂ ਪਤਾ, ਊਂ ਤਾਂ 8 ਵਜੇ ਤੱਕ ਦਾ ਟਾਈਮ ਸੀਗਾ, ਦੇਖੋ ਕਿੰਨੇ ਵਜੇ ਤੱਕ ਰਹੂਗੀ। ਬਾਕੀ ਤੜਕੇ ਕਹਿੰਦੇ 4 ਵਜੇ ਆਊ ਲਾਈਟ, ਫਿਰ ਇਸੇ ਕਿਆਰੇ 'ਚ ਹੀ ਛੱਡ ਜਾਂਗੇ ਪਾਣੀ, ਇਹ ਭਰ ਜੂਗਾ। ਉੱਥੋਂ ਜੇ ਵੜ ਦਾਂਗੇ ਪਰਾਂ ਪਰਲੇ 'ਚ, ਜਦੋਂ ਭਰ ਗਿਆ ਉਧਰ ਨਿਕਲ ਜੂਗਾ ਫਿਰ ਦੂਜੇ 'ਚ।
ਪਾਪਾ ਕੱਲ
ਫਤਿਹ ਤੋਂ ਤੁਰਿਆ ਨਹੀਂ ਜਾਂਦਾ, ਪੈਰ ਖੁੱਭ ਜਾਂਦੇ ਆ ਵਿੱਚ।
ਤੂੰ ਚੁੱਪ। ਮੈਨੂੰ ਲੈ ਪਹਿਲਾਂ ਮੈਨੂੰ ਲੈ
ਜਿੱਦਾਂ ਭਾਉ ਨਾ ਖੁੱਬ ਜਾਂਦਾ
ਇਹ ਰਾਮਪ੍ਰੀਤ ਕਹਿੰਦਾ ਮੈਂ ਵੀ ਤੁਹਾਡੇ ਨਾਲ ਉੱਥੇ ਜਾਊਂਗਾ, ਕਹਿੰਦਾ ਉਹ ਧੁਰ ਤੱਕ। ਮੈਂ ਕਿਹਾ ਫਿਰ ਤਾਂ ਫਤਿਹ ਤੁਰਦਾ ਤੁਰਦਾ ਸਵੇਰ ਨੂੰ ਪਹੁੰਚੂਗਾ।
ਇਹ ਹੋਰ ਕੀ, ਰਾਤ ਵੀ ਹੋ ਜੂ, ਸਵੇਰ ਵੀ ਹੋ ਜੂ, ਆਥਣ ਵੀ ਹੋ ਜੂ।
ਆਥਣ ਤਾਂ ਹੋਈ ਪਿਆ, 7 ਵੱਜਣ ਵਾਲੇ ਆ, 7 ਵੱਜਣ ਵਾਲੇ ਆ।
ਕੱਲ ਦਾ।
ਜੇ ਕੱਲ ਨੂੰ ਹਨਾ, ਕੱਲ ਨੂੰ ਜੇ ਉੱਥੋਂ ਤੱਕ ਜਾਵਾਂਗੇ, ਉਹ ਤਾਂ ਸਿਰ ਬਲੀਕਲੇ ਹੋ ਜੂ, ਸੁਬਾ ਸੁਬਾ ਹੋ ਜੂ ਪੂਰੀ।
ਮੌਸਮ ਘੈਂਟ ਆ ਹੁਣ। ਠੀਕ ਹੈ, ਸਵੇਰ ਸਵੇਰ ਕਰ ਜਾਂਗੇ।
ਆ ਸੁਬਾ ਨੂੰ ਜਾਂਗੇ, ਤੇਰੀ ਹਵਾ ਨਿਕਲ ਜੂ।
ਇਹਦੇ ਵਿੱਚ ਲਟਣਾ ਓਏ
ਨਾ, ਨਵੀਂ ਸ਼ਰਟ ਪਾਈ ਹੋਈ ਆ ਹੁਣ।
ਫਤਿਹ, ਨਹਾਉਣਾ
ਆ ਬਸ ਬਸ।
ਮੋਟਰ ਤੇ ਨਹਾ ਲਿਓ।
ਆ ਨਾ ਨਾ ਤਾਂ ਉਹ ਆ, ਮੈਂ ਤਾਂ ਐਵੇਂ ਐਵੇਂ ਗਾ ਲੂੰਗਾ।
ਚੱਲ ਮੈਂ ਚੱਲਦਾ ਕਿਰਾ ਉੱਥੇ, ਫਿਰ ਉਦੋਂ ਬਾਅਦ ਪਹੁੰਚਦੇ ਜਿਹੜੀ ਮਾੜੀ ਮੋਟੀ ਰਹਿ ਗਈ।
ਓਏ,
ਆ ਜਾਓ ਭਾਈ ਗਾਇਜ਼, ਆ ਜਾਓ ਗਾਇਜ਼, ਤੁਰਿਆ ਹੌਲੀ ਹੌਲੀ, ਮੈਂ ਇੰਨੇ ਚਾਹਨਾਗਾ।
ਮੈਨੂੰ ਕੀ ਆ? ਉਹ ਜਾ, ਮੇਰੇ ਉੱਤੇ ਵੱਜ ਗਈ, ਛੱਡ ਦੇ ਯਾਰ, ਮੇਰੇ ਉੱਤੇ ਵੱਜ ਗਈ, ਛੱਡ ਦੇ।
ਮਾਰ ਛੇਤੀ ਭੱਜ, ਬਹੁਤ ਟਾਈਮ ਹੋ ਗਿਆ, ਹਨੇਰਾ ਹੋਣ ਲੱਗ ਗਿਆ। ਬੱਚੇ ਸੀ ਆਪਣੇ ਨਾਲ, ਨਹੀਂ ਤਾਂ ਚਲੋ ਆਪਾਂ ਟਾਈਮ ਹੋਰ ਲਾ ਆਉਂਦੇ। ਤੇਰੇ ਉਂਗਲਾਂ ਮੂਹਰੇ ਹੀ ਜਾਂਦੇ ਕੈਮਰੇ ਦੇ ਨਾ, ਆਉਂਦੀ ਨਹੀਂ ਮੁੜਕਾ ਦੇਖ ਕੇ ਮੈਂ ਆਇਆ।
ਫਿਰ ਵੀ ਮੁੜਕਾ ਹੋ ਜੂ।
ਨਾਲੇ ਹੁਣ ਹਵਾ ਚੱਲਦੀ ਹੈ, ਨਾਲੇ ਹੁਣ ਮੌਸਮ ਲੋਟ ਹੈ। ਦੁਪਹਿਰੇ ਤਾਂ ਬਾਹਲੀ ਗਰਮੀ ਸੀ ਅੱਜ। ਚੱਲ ਛੱਡ ਬਸ,
ਇਹ ਬੜਾ ਕਰਾਂ
ਇਹਦੀ ਚੱਪੜਾ ਪਾਣੀ ਪੀ ਲੈ, ਥੋੜਾ ਜਿਹਾ ਪਾਣੀ ਪੀ ਲੈ।
ਹੂੰ।
ਤੇਰੇ ਤੋਂ ਵੱਟ ਵਾਟ ਵੱਟ ਵਾਟ, ਤੇਰੇ ਤੋਂ ਵੱਟ ਵਾਟ।
ਲਾਈਟ ਰਾਤ ਚੱਲੀ ਗਈ ਹੈਗੀ, 4 ਵਜੇ ਆਈ ਹੈ ਸਵੇਰ ਦੀ ਦੁਬਾਰੇ। ਆਹ ਨਹੀਂ ਭਰਿਆ ਲੰਮੇ ਲੋਟ ਵਾਲਾ, ਕਿਆਰੇ ਵੱਡੇ ਹੋ ਗਏ ਨਾ। ਬਾਕੀ ਆ ਮੈਂ ਇੱਥੇ ਵੱਟ ਪੋਚੀ ਜਾਂਦਾ, ਮੈਂ ਕਿਹਾ ਚਲਾ ਸਿਰੇ ਵਾਲੀ ਵੱਟ ਪੋਚ ਦਨੇ ਆ, ਇੱਧਰ ਪਾਣੀ ਪੂਣੀ ਨਹੀਂ ਟੁੱਟੂਗਾ। ਇਹ ਕਿਆਰੇ 'ਚ ਆਪਾਂ ਫਿਰ ਲਾ ਦਾਂਗੇ ਬੰਗੀ ਜੀ 'ਚ, ਇਹ ਲੰਮੇ ਲੋਟ ਪਾਈ ਆ ਬੰਗੀ। ਇੱਧਰ ਘਾਰੇ ਘੂਰੇ ਪੈਣ ਤੋਂ ਇਹ 'ਚ ਫਿਰ ਲਾ ਦਾਂਗੇ ਪਾਣੀ ਇਹ ਤੋਂ ਬਾਅਦ। ਆ ਜਿਹੜੇ ਕਿਆਰੇ 'ਚ ਪਾਣੀ ਛੱਡਿਆ ਹੋਇਆ ਸੀਗਾ, ਇਹਦੇ ਲਈ ਵੱਟ ਤਾਂ ਮੈਂ ਇੱਧਰਲੀ ਤਾਂ ਪੋਚਤੀ, ਆ ਸਾਰੀ ਉਰੇ ਤੱਕ ਪੋਚਤੀ, ਤੇ ਬਾਕੀ ਅੱਧੀ ਥੋੜੀ ਜਿਹੀ ਮੇਰੀ ਆਹ ਪੋਚੀ ਪਈ ਹੈ, ਕੱਲ ਪੋਚ ਕੇ ਗਿਆ ਸੀ। ਅੱਜ ਮੌਸਮ ਜਿਹਾ ਵਧੀਆ ਸੀਗਾ, 8:30 9 ਵੱਜ ਗਏ। ਹੁਣ ਕਿਰਾ ਘਰੇ ਜਾਣਾ, ਰੋਟੀ ਰੋਟੀ ਖਾ ਕੇ ਆਉਣੇ ਆ ਘਰੇ, ਫਿਰ ਆ ਕੇ ਦੇਖਾਂਗੇ ਜੇ ਮੌਸਮ ਜਾਈ ਰਿਹਾ ਫਿਰ ਹੋਰ ਪੋਚ ਲਾਂਗੇ ਵੱਟ। ਖੈਰ ਹਜੇ ਅੱਜ ਤਾਂ ਪਾਣੀ ਵੀ ਨਹੀਂ ਪੂਰਾ ਹੁੰਦਾ, ਇਹ ਤਾਂ ਪਾਣੀ ਉੱਥੇ ਹੀ ਫਿਰਦਾ ਹੈਗਾ, ਇੱਕ ਮੋਟਰ ਨਾਲ ਪਾਣੀ ਪੂਰਾ ਨਹੀਂ ਹੁੰਦਾ, ਨਹੀਂ ਤਾਂ ਵਾਹਣ ਹੁਣ ਨੂੰ ਕਦੋਂ ਦਾ ਭਰ ਜਾਂਦਾ। ਇੱਕ ਆਹ ਵਾਲਾ ਪੰਗਾ ਹੈਗਾ ਵਿੱਚ, ਕੱਟ ਕੁੱਟ ਬਾਹਲਾ ਲਾ ਦਿੰਦੇ ਨੇ ਲਾਈਟ ਦਾ, ਘੰਟੇ 2 ਘੰਟਿਆਂ ਬਾਅਦ ਕੱਟ ਲਾ ਦਿੰਦੇ ਨੇ, ਓਨੀ ਆਉਂਦੀ ਨਹੀਂ ਜਿੰਨਾ ਕੱਟ ਲੱਗ ਜਾਂਦਾ। ਤੇ ਚਲੋ ਹੁਣ ਰੋਟੀ ਰੂਟੀ ਖਾ ਕੇ ਆਉਣੇ ਆਗੇ, ਕੇਰਾਂ ਘਰੇ ਚੱਲਦੇ ਆਂਗੇ, ਪੈਰ ਪੂਰ ਧੋ ਕੇ ਜਿੰਦਾ ਜੁੰਦਾ ਲਾ ਕੇ ਘਰੇ ਚੱਲਦੇ ਆਂਗੇ, ਫੇਰ ਆਵਾਂਗੇ, ਨਾਲੇ ਵੱਟ ਕਰ ਜਾਂਗੇ।